ਹਾਂਜੀ, ਸਵਾਗਤ ਆਪਣੀ ਇੱਕ ਹੋਰ ਵੀਡੀਓ 'ਚ ਆਪਾਂ ਨੂੰ ਸਾਰੇ ਚਾਹਣ ਵਾਲਿਆਂ ਦਾ। ਅੱਜ ਆਪਾਂ ਕੋਟੇ 'ਚ ਕੰਮ ਚਾਲੂ ਕਰਤਾ। ਵੀਡੀਓ ਆਪਾਂ ਸਟਾਰਟ ਕੀਤੀ ਸੀ ਤੇ ਥੋੜ੍ਹਾ ਜਿਹਾ ਤਕਨੀਕੀ ਨੁਕਸ ਹੋਣ ਕਾਰਨ ਲੌਕ ਨਿਕਲ ਗਿਆ ਸੀ ਆਪਣੀ ਪੁਲੀ ਦਾ, ਤੇ ਬੰਦ ਕਰਤੀ, ਫਿਰ ਲੌਕ ਪਾਉਣ ਲੱਗ ਗਏ। ਤੇ ਹੁਣ ਆਪਣੀ ਮਸ਼ੀਨ ਇਸ ਟਾਈਮ ਕੋਟੇ ਦੇ ਵਿੱਚ, ਬੂੰਦੀ ਜ਼ਿਲ੍ਹੇ ਦੇ ਵਿੱਚ, ਚੜ੍ਹੀ ਗਾਉਂ ਦੇ ਵਿੱਚ ਚੱਲਦੀ ਆ। ਅੱਜ ਆਪਾਂ ਸ਼ੁਰੂ ਕਰਤਾ ਮੂਰਤ। ਤੇ ਕਣਕਾਂ ਤਕਰੀਬਨ ਪੱਕੀਆਂ ਹੀ ਪਈਆਂ ਜੀ, ਕੋਈ ਐਵੇਂ ਮਾੜਾ ਮੋਟੇ ਦਿਹਾੜੀ ਡੰਗ ਦੀ ਕਿਸੇ ਦੀ ਕਸਰ ਹੋ ਸਕਦੀ ਹੈ, ਬਾਕੀ ਸਾਰੀਆਂ ਕਣਕਾਂ A to Z ਪੱਕੀਆਂ ਪਈਆਂ ਜੀ। ਆਹ ਤੁਸੀਂ ਦੇਖ ਸਕਦੇ ਹੋ, ਸਾਰੀਆਂ ਕਣਕਾਂ ਬਿਲਕੁਲ ਪੱਕੀਆਂ। ਆਪਣੀ ਚੱਲਦੀ ਆ ਪ੍ਰੀਤੋ, ਤੁਹਾਨੂੰ ਨਜ਼ਰ ਆਉਂਦੀ ਹੋਵੇਗੀ। ਬਾਕੀ ਰੇਟ ਤਾਂ ਤੁਹਾਨੂੰ ਪਤਾ ਹੀ ਹੈ ਵੀ ਹਜੇ ਕੋਈ ਨਿਕਲਿਆ ਨਹੀਂ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਇੱਥੇ ਰੇਟ 600 ਤਾਈਂ ਮਸਾਂ ਰਹੂਗਾ, ਜਿੱਥੋਂ ਤਾਈਂ ਸਾਡਾ ਅੰਦਾਜ਼ਾ 500 ਤੋਂ ਲੈ ਕੇ 600 ਦੇ ਵਿੱਚ ਵਿੱਚ, 550, 600, ਬਸ ਇੱਥੇ ਹੀ ਰੇਟ ਰਹਿੰਦਾ ਜੀ। ਵਿੱਘੇ ਬਹੁਤ ਛੋਟੀ ਹੈ, 4 ਕਨਾਲ ਦਾ ਵਿੱਘਾ ਹੀ ਹੈ ਇੱਥੇ ਹੀ। ਤੇ ਕਣਕਾਂ ਖੜੀਆਂ ਬਿਲਕੁਲ, ਕੰਮ ਚੱਲਦਾ। ਅਸੀਂ ਕੱਲ੍ਹ ਸੰਗੋਧ ਵੱਲੋਂ ਆਏ ਹਾਂ ਤੇ ਕਣਕਾਂ ਉੱਧਰ ਵੀ ਬਹੁਤ, ਉੱਧਰ ਵੀ ਖੜੀਆਂ ਹੋਈਆਂ ਕਣਕਾਂ ਤਾਂ ਪੂਰੀਆਂ। ਤੇ ਕਣਕਾਂ ਇੱਧਰ ਵੀ ਪੂਰੀਆਂ ਹੀ ਖੜੀਆਂ ਹੋਈਆਂ। ਤੇ ਦੁਪਹਿਰਾ ਲੱਗਾ ਇਸ ਟਾਈਮ ਪੂਰਾ। ਓਮ ਦੇ ਖੇਤ ਦੇ ਵਿੱਚ ਮਸ਼ੀਨ ਚੱਲਦੀ ਹੈ। ਮਸ਼ੀਨ ਦੇ ਚੱਕਰ ਨਹੀਂ ਘਟਦੇ ਸੀ, ਲੌਕ ਨਿਕਲਣ ਕਾਰਨ ਤੇ ਕੋਟਾ ਭਰਨ ਲੱਗ ਗਈ ਸੀ, ਭਰਿਆ ਗਈ ਸੀ। ਫਿਰ ਆਪਾਂ ਲੌਕ ਪਾਇਆ। ਪਹਿਲਾ ਦਿਨ ਸੀਗਾ, ਕੰਮ ਵੀ ਅੱਜ ਆਪਣਾ ਜ਼ੋਰ ਕਰਾ ਲਿਆ ਥੋੜ੍ਹਾ ਥੋੜ੍ਹਾ। ਨਿਬੜ ਹੀ ਜਾਣਾ ਕੰਮ। ਚੱਲਦੀ ਹੋਈ। ਚਲੋ ਠੀਕ ਹੈ ਜੀ, ਅੱਜ ਦਾ ਵਲੌਗ ਆਪਣਾ ਇੱਕ ਛੋਟਾ ਜਿਹਾ ਹੀ ਸੀ, ਇੰਨਾ ਕੁ ਤੁਹਾਡੇ ਨਾਲ। ਸਾਡੀਆਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਧੰਨਵਾਦ।